ਹਲਕਾ ਡੇਰਾ ਬਾਬਾ ਨਾਨਕ ਦੇ ਕਸਬਾ ਕਲਾਨੌਰ ਵਿਖੇ VOTING ਦੌਰਾਨ ਕਾਂਗਰਸੀ ਅਤੇ ਆਪ ਸਮਰਥਕ ਆਪਸ ਵਿੱਚ ਭਿੜ ਗਏ। ਕਾਂਗਰਸੀ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਅਤੇ ਆਪ ਉਮੀਦਵਾਰ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ ਵੀ ਉੱਥੇ ਮੌਜੂਦ ਸਨ। ਆਪ ਸਮਰਥਕਾਂ ਦਾ ਆਰੋਪ ਹੈ ਕਿ ਕਾਂਗਰਸੀ ਉਮੀਦਵਾਰ ਵੱਲੋਂ ਧੱਕੇ ਨਾਲ ਆਪਣੇ ਹੱਕ ਵਿੱਚ ਵੋਟਾਂ ਪਵਾਈਆਂ ਜਾ ਰਹੀਆਂ ਸਨ, ਜਿਸ ਨੂੰ ਲੈ ਕੇ ਦੋਵੇਂ ਧਿਰਾਂ ਹੱਥੋਂ-ਪਾਈ ਹੋ ਗਈਆਂ। ਇਸ ਮੌਕੇ ਤੇ ਖੁਸ਼ਹਾਲਪੁਰ ਦੇ ਗਨਮੈਨ ਨੇ ਕਾਂਗਰਸੀਆਂ ਤੇ ਉਸ ਦੀ ਪਗੜੀ ਉਤਾਰਨ ਦੇ ਵੀ ਆਰੋਪ ਜੜੇ ਹਨ। ਫਿਲਹਾਲ ਮੌਕੇ ਤੇ ਪਹੁੰਚੀ ਪੁਲਿਸ ਨੇ ਹਾਲਾਤ ਤੇ ਕਾਬੂ ਪਾ ਲਿਆ ਹੈ ਅਤੇ ਸ਼ਿਕਾਇਤ ਤੇ ਕਾਰਵਾਈ ਕਰਨ ਦੀ ਵੀ ਗੱਲ ਕਹੀ ਜਾ ਰਹੀ ਹੈ।
ਤਾਂ ਪਤਾ ਹੀ ਨਹੀਂ, ਮੈਂ ਤੇ ਬਾਅਦ ਚ ਆਇਆ।
ਮਸਲਾ ਜੀ, ਮੈਂ ਆ ਕੇ ਵੇਖਣ ਆਇਆ ਜਦੋਂ ਮੇਰੇ ਆਉਣ ਤੋਂ ਪਹਿਲਾਂ ਅਜੇ ਮੈਂ ਗੱਲ ਕਰਕੇ ਪੁੱਛਣ ਡਿਆ ਇਹਨਾਂ ਨੂੰ ਵੀ ਕੰਮ ਠੀਕ ਠਾਕ ਹੈ। ਪਿੱਛੋਂ ਇੱਕ ਲੜਕਾ ਇੱਧਰ ਦੀ ਆਇਆ, ਉਹਨੇ ਉਸ ਵੇਲੇ ਬਟਨ ਨੱਪਤਾ ਔਰ ਜਿਹੜਾ ਉੱਥੇ ਪ੍ਰੀਜ਼ਾਈਡਿੰਗ ਅਫਸਰ ਦੇ ਨਾਲ ਬੈਠਾ ਸੀ ਮੁਲਾਜ਼ਮ, ਉਹਨੂੰ ਕਿਹਾ ਗਿਆ ਵੀ ਇਹ ਵੋਟਾਂ ਜਾਲੀ ਪਾ ਗਿਆ।
ਹੂੰ
ਉਹਨੇ ਉਸ ਵੇਲੇ ਨੂੰ ਫੜ ਕੇ ਤੇ ਬਾਹਰ ਫੜਾਇਆ ਤੇ ਬਾਹਰੋਂ ਭਜਾ ਦਿੱਤਾ।
ਹੂੰ
ਉਦੋਂ ਬਾਅਦ ਉਹ ਮੁੱਕਰ ਗਿਆ, ਜਦੋਂ ਕਿ ਮੇਰੇ ਕੋਲ ਵੀਡੀਓ ਦੀ ਰਿਕਾਰਡਿੰਗ ਹੈ ਬੰਦੇ ਨੂੰ ਫੜਾਉਂਦੇ ਨੇ ਬੰਦੇ ਦੀ, ਉਹਨੇ ਬੰਦੇ ਨੂੰ ਫੜਾਇਆ ਰਿਕਾਰਡਿੰਗ।
ਹੂੰ
ਉਦੋਂ ਬਾਅਦ ਜਦੋਂ ਮੈਂ ਬਾਹਰ ਆਇਆ ਤੇ ਬਾਹਰ ਸੁਖਜਿੰਦਰ ਨੇ ਮੇਰੇ ਨਾਲ ਜਿਹੜਾ ਮੁੰਡਾ ਗਨਮੈਨ ਲੱਗਾ ਸੀ, ਉਹਦੀ ਕੋਲ ਖਲੋ ਕੇ ਪੱਗ ਲਵਾਈ ਆਪਣੇ ਮੁੰਡਿਆਂ।
ਹੂੰ ਹੂੰ
ਉਹ ਮੁੰਡਾ ਤੁਹਾਨੂੰ ਬਿਆਨ ਦਿੰਦਾ, ਪੁਲਿਸ ਦਾ ਮੁਲਾਜ਼ਮ ਹੈ, ਕਿਉਂਕਿ ਮੈਨੂੰ ਤਾਂ ਮੈਂ ਅਸੀਂ ਤਾਂ ਗਨਮੈਨ ਰੱਖਦੇ ਨਹੀਂ ਆ, ਹੁਣ ਇਹਨਾਂ ਗਨਮੈਨ ਦਿੱਤੇ ਇਹਨਾਂ ਕਰਕੇ ਇਲੈਕਸ਼ਨ ਨਹੀਂ ਮੈਨੂੰ।
ਹੂੰ
ਔਰ ਉਹ ਵਿਚਾਰਾ ਦੱਸ ਰਿਹਾ, ਮੈਨੂੰ ਇਹ ਵੀ ਨਹੀਂ ਪਤਾ ਉਹਦਾ ਪਿੰਡ ਕਿਹੜਾ ਮੁੰਡੇ ਦਾ, ਗਨਮੈਨ ਦਾ ਉਹ ਦੱਸ ਰਿਹਾ।
ਡੇਰਾ ਬਾਬਾ ਨਾਨਕ ਹਲਕਾ।
ਹਾਂਜੀ
ਨਹੀਂ ਹੈ ਕਿੱਥੋਂ ਦਾ ਪਿੰਡ ਤੇਰਾ?
ਮੇਰਾ ਪਿੰਡ ਹੈ ਬਟਾਲਾ, ਫਤਿਹਗੜ੍ਹ ਚੂੜੀਆਂ ਹਲਕੇ 'ਚ, ਰਿਖੀਆ ਪਿੰਡ ਮੇਰਾ।
ਹਾਂਜੀ। ਹੂੰ
ਤੇ ਸਰ, ਇਹ ਮਤਲਬ ਮੇਰੇ ਕੈਂਡੀਡੇਟ ਦੇ ਧੱਕੇ ਮਾਰੇ, ਗਲ ਪਏ, ਤੇ ਮੈਂ ਹੱਥ ਨਾਲ ਰੋਕ ਰਿਹਾ ਵੀ ਰੋਕ ਰਿਹਾ, ਇੱਕ ਮਿੰਟ ਰੁਕੋ ਰੁਕੋ ਰੁਕੋ, ਤੇ ਇਹਨਾਂ ਮੇਰੀ ਪੱਗ ਲਾਤੀ।
ਕਿੰਨੇ ਮਾਰੇ ਧੱਕੇ?
ਇਹ ਪਬਲਿਕ ਨੇ, ਰੰਧਾਵਾ ਸਾਹਿਬ ਦੇ ਬੰਦੇ ਕਹਿੰਦੇ ਰੰਧਾਵਾ ਸਾਹਿਬ ਆ ਰਹੇ, ਰੰਧਾਵਾ ਸਾਹਿਬ ਆ ਰਹੇ ਨੇ, ਕਹਿੰਦੇ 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 ਮੇਰੀ ਪੱਗ ਉਤਾਰਤੀ।
ਰਾਣੇ ਨੇ ਕੀ ਕਿਹਾ ਮੁੜ ਕੇ?
ਰੰਧਾਵਾ ਸਾਹਿਬ ਆਏ ਤੇ ਮੈਨੂੰ ਕਹਿੰਦੇ ਕਿਹੜਾ ਮੁੰਡਾ ਸੀ, ਕਿਹੜਾ ਮੁੰਡਾ? ਮੈਂ ਕਿਹਾ ਮੈਂ ਮੈਂ ਸਰ। ਤੇ ਕਹਿੰਦੇ ਮੇਰੇ ਹੁੰਦਿਆਂ ਦੀ ਗਨਮੈਨ ਦੀ ਇੱਕ ਵਾਰ ਗੁਰਪ੍ਰਤਾਪ ਦੇ ਗਨਮੈਨ ਦੀ ਔਰ ਪੱਗ ਲਾਓ, ਮੇਰੇ ਹੁੰਦਿਆਂ ਲਾਓ। ਉਹ ਬਿਆਨ ਦੀ ਗੱਲ ਉਹ ਰੰਧਾਵਾ ਸਾਹਿਬ ਨੇ ਜੀ ਸਰ।
ਕਿੰਨੇ ਕਿਹਾ ਹੈ? ਤੇ ਤੁਸੀਂ ਕੋਈ ਆਪਣੇ ਅਫਸਰ ਨਾਲ ਗੱਲਬਾਤ ਕੀਤੀ ਇਸ ਟੌਪਿਕ ਤੇ?
ਆਹ ਦੱਸਿਆ ਐਸਪੀ ਡਿਪਟੀ ਨੂੰ।
ਦੱਸਿਆ ਉਹਨਾਂ ਨੂੰ, ਕੰਪਲੇਂਟ ਕੀਤੀ ਕੋਈ ਲਿਖ?
ਹਾਂ, ਤਾਂ ਦੱਸਿਆ ਡਿਪਟੀ ਸਾਹਿਬ।
ਇੱਕ ਛੋਟਾ ਮਾਈਨਰ ਇੰਸੀਡੈਂਟ ਸੀਗਾ, ਜਿਹਦੇ ਵਿੱਚ ਇੱਕ ਪਾਰਟੀ ਨੇ ਆਬਜੈਕਟ ਕੀਤਾ ਸੀ ਵੀ ਕੋਈ ਜਾਅਲੀ ਵੋਟ ਕਾਸਟ ਕਰ ਰਿਹਾ।
ਹਾਂਜੀ।
ਉਹਦੇ ਕੰਪਲੇਨੈਂਟ ਦੀ ਅਸੀਂ ਸਟੇਟਮੈਂਟ ਲਿਖ ਕੇ ਤੇ ਐਫ ਆਈ ਆਰ ਦਰਜ ਕਰ ਲਈ।
ਤੁਹਾਡੇ ਜਿਹੜੇ ਕੋਈ ਆਮ ਆਦਮੀ ਪਾਰਟੀ ਜਿਹੜਾ ਗਨਮੈਨ ਸੀਗੇ, ਕਹਿੰਦੇ ਉਹਨਾਂ ਵੀ ਉਹਦੀ ਵੀ ਪੱਗ ਪੁੱਗ ਲਾਹੀ ਸੀ। ਉਹ ਉਹਦੀ ਉਹਦੀ ਵਰਸ਼ਨ ਹੈ ਸਾਡੇ ਕੋਲ, ਉਹ ਖੁਦ ਸਟੇਟਮੈਂਟ ਦੇ ਰਿਹਾ ਕਿ ਉਹਦੇ ਨਾਲ ਵੀ ਉਹਦੀ ਪੱਗ ਲਾਹੁਣ ਦੀ ਕੋਸ਼ਿਸ਼।
ਮੇਰੇ ਧਿਆਨ 'ਚ ਹੈ ਨਹੀਂ ਜੋ ਸਾਡੇ ਕੋਲ ਧਿਆਨ 'ਚ ਅਜੇ ਤੱਕ ਰਿਟਨ ਦੇ ਤੌਰ ਤੇ ਕੋਈ ਨਹੀਂ ਆਈ, ਜੇ ਆਏਗੀ ਤਾਂ ਕਾਰਵਾਈ ਕਰਾਂਗੇ।
ਡੇਰਾ ਬਾਬਾ ਨਾਨਕ ਤੋਂ ਨਵਰਾਜ ਸੰਧੂ ਦੀ ਰਿਪੋਰਟ।